ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਇੱਕ ਨਾ ਗੁਰਬਾਣੀ ਦੀ ਤੁਕ ਹੈ ਹੰਕਾਰ ਦੇ ਮੁਤਲਕ ਜਦੋਂ ਬੰਦਾ ਜਿਹਦੇ ਵਿੱਚ ਕੋਈ ਗੁਣ ਨਹੀਂ ਹੁੰਦੇ ਉਹ ਜਦੋਂ ਇੰਨਾ ਹੰਕਾਰ ਕਰਦਾ ਉਹਦੇ ਮੁਤਲਕ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਨਾਨਕ ਦੇ ਨਰ ਅਸਲ ਖਰ ਜੋ ਬਿਨ ਗੁਣ ਗਰਭ ਕਰਨਤਾ ਮਤਲਬ ਜਿਹੜਾ ਬਿਨਾ ਗੁਣ ਤੋਂ ਹੰਕਾਰ ਕਰਦਾ ਨਾ ਆਦਮੀ ਉਹ ਖੋਤਾ ਹੁੰਦਾ ਜਿਹੜਾ ਖਰ ਸ਼ਬਦ ਵਰਤਿਆ ਗਿਆ ਨਾ ਇਸ ਤੁਕ ਦੇ ਵਿੱਚ ਉਹ ਖੋਤਾ ਆ ਮੈਂ ਸ਼ਬਦ ਵਰਤਣਾ ਨਹੀਂ ਚਾਹੁੰਦਾ ਸੀ ਲੇਕਿਨ ਜਿਸ ਢੰਗ ਦੇ ਨਾਲ ਭਗਵੰਤਮਾਨ ਦੇ ਸਿਰ ਚੜ੍ਹ ਕੇ ਸੱਤਾ ਤੇ ਸ਼ਰਾਬ ਦਾ ਨਸ਼ਾ ਬੋਲ ਰਿਹਾ ਇਸ ਵਕਤ ਤੌਬਾ ਮੇਰੀ ਐਨਾ ਹੰਕਾਰ ਯਾਰ ਰੱਬ ਨੂੰ ਜਾਣ ਦੇਣੀ ਭਗਵੰਤਮਾਨ ਤੂੰ ਇਨਸਾਨ ਐ ਤੂੰ ਖੁਦਾ ਨਹੀਂ ਬਣ ਗਿਆ ਇਹਨੇ ਪਿਛਲੇ ਕੁਝ ਦਿਨਾਂ ਤੋਂ ਵਿਧਾਨ ਸਭਾ ਦੇ ਅੰਦਰ ਤੇ ਤਰਨ-ਤਾਰਨ ਤੋਂ ਲੈ ਕੇ ਤਿੰਨ ਚਾਰ ਵਾਰ ਮੇਰੀ ਤੋਹੀਨ ਕਰਨ ਦੀ ਕੋਸ਼ਿਸ਼ ਕੀਤੀ ਟਿਚਰਾਂ ਕੀਤੀਆਂ ਛੋਟੇ ਪੱਦਰ ਦੀਆਂ ਜਿਵੇਂ ਜਿਹੜਾ ਇਹਦਾ ਨਾਮ ਆ ਭੰਡ ਟਾਈਪ ਮਰਾਸੀ ਟਾਈਪ ਟਿਚਰਾਂ ਆਪਣੇ ਵਿਰੋਧੀਆਂ ਨੂੰ ਕੋਈ ਦਲੀਲਬਾਜ਼ੀ ਨਾਲ ਗੱਲ ਨਹੀਂ ਕੀਤੀ ਔਰ ਜਿਹੜੀ ਪਿਕਚਰ ਮੈਨੂੰ ਤਰਨਤਾਂ ਤੂੰ ਕੀਤੀ ਪਹਿਲਾਂ ਆਪਣੇ ਟੱਬਰ ਦਾ ਮਜ਼ਾਕ ਉਡਾਇਆ ਅੱਗੇ ਸਾਡੇ ਟੱਬਰ ਦੇ ਵਿੱਚ ਇੱਕ ਰਣਜੀਤ ਸਿੰਘ ਜੀਤਾ ਅੱਧਾ ਕਮਲਾ ਸੀਗਾ ਉਹ ਜਿਹੜਾ ਅੱਧਾ ਕਮਲਾ ਸੀਗਾ ਉਹ ਪੁਲਿਸ ਨੂੰ ਦੇਖ ਕੇ ਤੇ ਗਵਾਂਡੀਆਂ ਦੇ ਜਾ ਕੇ ਲੁਕ ਜਾਂਦਾ ਹੁੰਦਾ ਸੀਗਾ ਇਦਾਂ ਦੀ ਕੋਈ ਜਿੱਦਾਂ ਰੋਜ਼ ਕਹਾਣੀਆਂ ਜਿਹਾ ਸੁਣਾਉਂਦਾ ਉਹ ਕਹਾਣੀ ਸੁਣਾਈ ਦੋਸਤੋ ਮੈਂ ਕਹਿਣਾ ਚਾਹੁੰਦਾ ਕਿ ਜੋ ਕੁਝ ਮੇਰੇ ਨਾਲ ਪਿਛਲੇ 3.5 ਸਾਲ ਤੋਂ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਬਦਲਾਖੋਰੀ ਕੀਤੀ ਨਾ ਜਿਵੇਂ ਮੈਂ ਤੁਹਾਡੇ ਨਾਲ ਉਹਦਾ ਟਰੈਕ ਰਿਕਾਰਡ ਸਾਂਝਾ ਕਰਦਾ ਵਾਂ ਤੁਸੀਂ ਫੈਸਲਾ ਕਰ ਲਿਓ ਕਿ ਇਹ ਬਦਲਾਖੋਰੀਆ ਕਿ ਇਹ ਜੈਨੂਇਨ ਕਾਰਵਾਈ ਹੈ ਆ ਮੇਰੇ ਕੋਲ ਪੂਰਾ ਰਿਕਾਰਡ ਹੈ ਇਹਦਾ ਜਿਹੜੇ ਕੇਸ ਮੇਰੇ ਤੇ ਦਰਜ ਹੋਏ ਨੇ ਮੈਂ ਤੁਹਾਨੂੰ ਸਾਰੇ ਪੜ੍ਹ ਕੇ ਸੁਣਾਵਾਂ ਬਰੀਫਲੀ ਤੁਸੀਂ ਫੈਸਲਾ ਕਰਨਾ ਵਾ ਮੇਰੇ ਖਿਲਾਫ ਪਿਛਲੇ 3.5 ਸਾਲ ਤੋਂ 5 ਮੁਕਦਮੇ ਦਰਜ ਕੀਤੇ ਗਏ ਨੇ ਜਦੋਂ ਪਹਿਲੇ ਤਿੰਨਾਂ 'ਚ ਮੈਨੂੰ ਅਰੈਸਟ ਨਹੀਂ ਕਰ ਸਕਿਆ ਹੈ ਮੈਨੂੰ ਐਂਟੀਸੀਪੇਟਰੀ ਬੇਲ ਮਿਲਦੀ ਰਹੀ ਆ ਤਾਂ ਫਿਰ ਇਹਨੇ ਚੌਥਾ ਮੁਕਦਮਾ ਐਨਡੀਪੀਐਸ ਦਾ ਕੀਤਾ ਉਹਦੇ ਤੇ ਮੈਂ ਆਉਣਾ ਵਾ ਪਹਿਲਾ ਮੁਕਦਮਾ ਦਰਜ ਕੀਤਾ ਐਫਆਈਆਰ ਨੰਬਰ 174 3 9 2022 ਨੂੰ ਪੁਲਿਸ ਸਟੇਸ਼ਨ ਡਿਸਟ੍ਰਿਕਟ ਮੁਹਾਲੀ ਵਿੱਚ ਦੂਸਰਾ ਐਫਆਈਆਰ ਦਰਜ ਕੀਤੀ ਐਫਆਈਆਰ ਨੰਬਰ 25 27 4 2023 ਪੁਲਿਸ ਸਟੇਸ਼ਨ ਪੁਲੱਤ ਤੇ ਜੋ ਵੀ ਧਾਰਾ ਲੱਗਦੀਆਂ ਹੈਗੀਆਂ ਉਹਦੇ ਵਿੱਚ ਮੈਨੂੰ ਅ ਐਡੀਸ਼ਨਲ ਸੈਸ਼ਨ ਜੱਜ ਕਪੂਰਥਲਾ ਨੇ ਬੇਲ ਦਿੱਤੀ ਤੀਸਰਾ ਮੁਕੱਦਮਾ ਕੀਤਾ ਦਰਜ ਐਫਆਈਆਰ ਨੰਬਰ 30 11 5 2023 ਥਾਣਾ ਪੁਲੱਤ ਅਗੇਨ 420 ਵਗੈਰਾ ਜਲਾ ਕੇ ਇਹ ਬੜਾ ਇੰਟਰਸਟਿੰਗ ਮੁਕੱਦਮਾ ਇਹਦੇ ਵਿੱਚ ਵੀ ਮੈਨੂੰ ਐਂਟੀਸੀਪੇਟਰੀ ਬੇਲ ਮਿਲ ਗਈ ਐਡੀਸ਼ਨਲ ਸੈਸ਼ਨ ਜੱਜ ਕਪੂਰਥਲਾ ਵੱਲੋਂ ਪਰ ਇੰਟਰਸਟਿੰਗ ਇਸ ਕਰਕੇ ਆ ਕਿ ਇਹ ਮੇਰਾ ਕੋ 50 ਸਾਲ ਪੁਰਾਣਾ ਜਦੋਂ ਮੈਂ ਬੱਚਾ ਸੀਗਾ ਇੱਕ ਤਬਾਦਲਾ ਸੀ ਮੇਰੇ ਆਪਣੇ ਭੂਆ ਜੀ ਦੇ ਬੇਟੇ ਦੇ ਨਾਲ ਅੱਛਾ ਜੇ ਮੇਰੇ ਭੂਆ ਜੀ ਦੇ ਬੇਟੇ ਨੂੰ ਤਕਲੀਫ ਹੁੰਦੀ ਕੰਪਲੇਂਟ ਹੁੰਦੀ ਉਹ ਸ਼ਿਕਾਇਤ ਕਰਤਾ ਹੁੰਦਾ ਤਾਂ ਵੀ ਸਮਝ ਆਉਂਦੀ ਸੀ ਕਿਸੇ ਨੇ ਸ਼ਿਕਾਇਤ ਨਹੀਂ ਕੀਤੀ ਉਸ ਤਬਾਦਲੇ ਦੀ 50 ਸਾਲ ਪੁਰਾਣੇ ਤਬਾਦਲੇ ਦੀ ਜਿਹੜਾ ਸਾਡੇ ਤੋਂ ਬੋਕਰ ਪਾਰਟੀ ਦਾ ਦੋ ਵਾਰ ਜ਼ਮਾਨਤ ਜੱਫਤ ਹੋਈ ਆ ਉਹਦੇ ਕੋਲ ਸ਼ਿਕਾਇਤ ਲਾ ਕੇ ਤੇ ਮੇਰੇ ਖਿਲਾਫ ਮੁਕੱਦਮਾ ਦਰਜ ਕੀਤਾ ਉਹਦੇ ਵਿੱਚ ਵੀ ਐਂਟੀਸੀਪੇਟਿਵ ਈਮਲ ਹੋ ਗਈ ਨਹੀਂ ਫੜ ਸਕੇ ਮੈਨੂੰ ਫਿਰ ਚੌਥਾ ਮੁਕਦਮਾ ਦਰਜ ਕੀਤਾ 9 ਸਾਲ ਪੁਰਾਣਾ ਐਨਡੀਪੀਐਸ ਦਾ ਕੇਸ ਤੁਸੀਂ ਸਾਰੇ ਅੱਛੀ ਤਰ੍ਹਾਂ ਜਾਣਦੇ ਜਿਹਦੇ ਵਿੱਚ ਭਗਵੰਤ ਮਾਨ ਨੇ ਮੇਰੇ ਹੱਕ ਵਿੱਚ ਗਵਾਹੀ ਦਿੱਤੀ ਹੋਈ ਆ ਬਤੌਰ ਮੈਂ ਲੀਡਰ ਆਫ ਓਪੋਜੀਸ਼ਨ ਸੀਗਾ ਕਿ ਖੈਰੇ ਇਹਦੇ ਨਾਲ ਬਹੁਤ ੱੱਕਾ ਵਿਂਡੇਟਾ ਔਰ ਮੈਂ ਪਾਰਲੀਮੈਂਟ ਵਿੱਚ ਕੇਸ ਚੱਕੂਗਾ ਫਿਰ ਉਸੇ ਕੇਸ ਵਿੱਚ ਇਸੇ ਘਰ ਜਾਣ ਕੇ ਚੋਰਾ ਵਾਂਗੂ ਸਵੇਰੇ 5:30 ਵਜੇ ਮੈਨੂੰ ਆਣ ਕੇ ਅਰੈਸਟ ਕੀਤਾ ਔਰ ਜਦੋਂ ਪੰਜਵਾਂ ਮੁਕਦਮਾ ਹਾਸੋ ਹੀਣਾ ਉਸ ਦਿਨ ਦਰਜ ਕੀਤਾ ਜਦੋਂ ਮੈਂ ਜੇਲ੍ਹ ਵਿੱਚ ਸੀਗਾ ਐਫਆਈਆਰ ਨੰਬਰ 3 412024 ਜਦੋਂ ਮੈਨੂੰ ਹਾਈ ਕੋਰਟ ਬੇਲ ਦੇ ਰਿਹਾ ਸੀ ਐਨਡੀਪੀਐਸ ਦੇ ਕੇਸ ਵਿੱਚ ਸੁਭਾਨਪੁਰ ਦਾ ਥਾਣਾ ਤੜਕੇ ਖਲਾਕੇ 2 ਵਜੇ ਕਿ ਖੈਰੇ ਨੂੰ ਕਿਸੇ ਤਰੀਕੇ ਨਾਲ ਜੇਲ੍ਹ ਵਿੱਚ ਰੱਖਿਆ ਜਾ ਸਕੇ ਇਹ ਮੇਰੇ ਖਿਲਾਫ ਪੰਜਵਾਂ ਮੁਕੱਦਮਾ ਦਰਜ ਕੀਤਾ ਮੇਰੇ ਵਿਰੁੱਧ ਇਹ ਤਾਂ ਹੋ ਗਏ ਪੰਜ ਮੁਕੱਦਮਿਆਂ ਦੀ ਲਿਸਟ ਇੱਥੋਂ ਕਿਸੇ ਸਧਾਰਨ ਬੰਦੇ ਨੂੰ ਸਮਝ ਆ ਜਾਂਦਾ ਕਿ ਇਹ ਜਿਹੜਾ ਹੈ ਇਹ ਟੋਟਲ ਬੰਡੇਟਾ ਹੋ ਰਿਹਾ ਵਾ ਇਹ ਕੋਈ ਛੋਟੀ ਮੋਟੀ ਕਾਰਵਾਈ ਨਹੀਂ ਕੀ ਇਹ ਬਦਲਾਖੋਰੀ ਦੀ ਕਾਰਵਾਈ ਆ ਔਰ ਹੁਣ ਇੱਕ ਪਿਛਲੇ ਡੇਢ ਸਾਲ ਤੋਂ ਓਪਨ ਐਂਡਡ ਵਿਜੀਲੈਂਸ ਬਿਊਰੋ ਦੀ ਇਨਕੁਆਇਰੀ ਚੱਲ ਰਹੀ ਮੇਰੇ ਖਿਲਾਫ ਡਿਸਪਰੋਪੋਰਸ਼ਨੇਟ ਐਸੈਟਸ ਨੂੰ ਲੈ ਕੇ ਪਹਿਲੀ ਗੱਲ ਤਾਂ ਸਰੋਤਾਂ ਤੋਂ ਵੱਧ ਜਾਇਦਾਦ ਬਣਾਉਣ ਦਾ ਮੁਕਦਮਾ ਮੇਰੇ ਤੇ ਬਣਦਾ ਨਹੀਂਗਾ ਮੈਂ ਐਮਐਲਏ ਰਿਆ ਹਾਂ ਮੈਂ ਕਦੀ ਮਿਨਿਸਟਰ ਮੈਂ ਕੋਈ ਆਫਿਸ ਆਫ ਪ੍ਰੋਫਿਟ ਜਾਂ ਪਾਵਰਫੁਲ ਮਿਨਿਸਟਰ ਕਿਸੇ ਅਹੁਦੇ ਤੇ ਬੈਠਾ ਨਹੀਂਗਾ ਔਰ ਇਹ ਇਹ ਡੀਏ ਦੀ ਇੱਕ ਇਨਕੁਆਇਰੀ ਬਣਦੀ ਹੈ ਜਿਹੜੇ ਤਾਕਤਵਾਰ ਪੋਲਿਟੀਕਲ ਲੋਕ ਨੇ ਜਿਨ੍ਹਾਂ ਦੀਆਂ ਖੰਡਨੀਆਂ ਮਿਲਾਂ ਨੇ ਜਿਨ੍ਹਾਂ ਦੀਆਂ ਸ਼ਰਾਬ ਦੀਆਂ ਡਿਸਟਿਲਰੀਆਂ ਨੇ ਜਿਨ੍ਹਾਂ ਦੇ ਹੋਟੇਲ ਨੇ ਜਿਨ੍ਹਾਂ ਦਾ ਰੀਅਲ اسٹیਟ ਦਾ ਹਜ਼ਾਰਾਂ ਕਰੋੜਾਂ ਰੁਪਏ ਦਾ ਧੰਦਾ ਵਾ ਇਹ ਉਹਨਾਂ ਲੋਕਾਂ ਦੇ ਵਾਸਤੇ ਜਿਹੜੇ ਮੰਤਰੀ ਰਹੇ ਨੇ ਜਿਹੜੇ ਚੀਫ ਮਿਨਿਸਟਰ ਰਹੇ ਨੇ ਜਿਹੜੇ ਕੋਈ ਬਹੁਤ ਪਾਵਰਫੁਲ ਪੋਜੀਸ਼ਨਸ ਤੇ ਬੈਠੇ ਨੇ ਇਹ ਇਨਕੁਆਇਰੀ ਉਹਨਾਂ ਲਈ ਬਣੀ ਲੇਕਿਨ ਪਿਛਲੇ 1.5 ਸਾਲ ਤੋਂ ਓਪਨ ਐਂਡਡ ਇਨਕੁਆਇਰੀ ਮੇਰੇ ਖਿਲਾਫ ਰੱਖੀ ਆ ਇਨਕੁਆਇਰੀ ਦਾ ਨੰਬਰ ਤੁਸੀਂ ਦੇਖ ਸਕਦੇ ਹੋ ਮੈਂ ਪੜ ਦਿੰਦਾ ਇਨਕੁਆਇਰੀ ਦਾ ਆ ਪੜ ਲਓ ਇਹ ਇਨਕੁਆਇਰੀ ਵਿਜੀਲੈਂਸ ਬਿਊਰੋ ਦੀ ਇਨਕੁਆਇਰੀ ਦਾ ਨੰਬਰ ਹੈਗਾ 5460/BB/AS7 ਡੇਟਿਡ 12/2 2024 مطلب 1.5 ਸਾਲ ਤੋਂ ਮੇਰੇ ਖਿਲਾਫ ਇਨਕੁਆਇਰੀ ਕਰੀ ਜਾਂਦੇ ਨੇ ਲੱਭਾ ਕੁਛ ਨਹੀਂ ਕਿਉਂਕਿ ਮੈਂ ਉਸ ਅਕਾਲਪੁਰਖ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿਣਾ ਸਾਡੇ ਪਰਿਵਾਰ ਨੇ ਕੋਈ ਗਲਤ ਕੰਮ ਨਹੀਂ ਬਣਾਇਆ ਜੋ ਵੀ ਸਾਡੇ ਕੋਲ ਜ਼ਮੀਨ ਜਾਇਦਾਦ ਜੋ ਪ੍ਰੋਪਰਟੀ ਹੈ ਉਹ ਸਾਡੇ ਜਿਹੜੇ ਇਲੈਕਸ਼ਨ ਐਫੀਡੇਵਿਟ ਫਾਈਲ ਹੁੰਦੇ ਨੇ ਮੈਂ ਹੁਣ 6 ਇਲੈਕਸ਼ਨਾਂ ਲੜ ਲੀਆਂ ਸਾਰਿਆਂ ਐਫੀਡੇਵਿਟਾਂ ਦੇ ਵਿੱਚ ਮੇਰੀ ਪ੍ਰੋਪਰਟੀ ਦਾ ਵੇਰਵਾ ਆ ਉਹ ਡੀਏ ਦੀ ਜਾਂਚ ਹੁਣ ਸੁਣ ਲਓ ਮੇਰੀ ਤੀਜੀ ਵਾਰੀ ਕਰਨ ਲੱਗੇ ਮੇਰੇ ਅਕਾਊਂਟਸ ਨੂੰ ਫਰੋਲਰੀ ਪੰਜਾਬ ਦੀ ਪੁਲਿਸ ਤੇ ਪੰਜਾਬ ਸਰਕਾਰ ਭਗਵੰਤ ਮਾਨ ਤੇ ਕੇਜਰੀਵਾਲ ਦੇ ਕਹਿੰਦੇ ਪਹਿਲੀ ਵਾਰ ਮੇਰੇ ਅਕਾਊਂਟ ਦੀ ਜਾਂਚ ਹੋਈ ਈਡੀ ਨੇ ਕੀਤੀ 2021 ਚ ਉਹ 7 ਸਾਲ ਦਾ ਪੀਰੀਅਡ ਲਿਆ ਉਹਨਾਂ ਨੇ 2014 ਤੋਂ ਲੈ ਕੇ 2021 ਤੱਕ 7 ਸਾਲ ਦੇ ਮੇਰੇ ਅਕਾਊਂਟ ਫਰੂਲ ਕੇ ਕੋਈ 3.5 ਕਰੋੜ ਰੁਪਏ ਦਾ ਐਵੇਂ ਆਪਣੇ ਕੋਲੋਂ ਮੰਨ ਕਰ ਰਿਹਾ ਇਲਜ਼ਾਮ ਲਾਤੇ ਕਿ ਸਾਰਾ ਜਿਹੜਾ ਸੀਗਾ ਇਹ ਇਹਨਾਂ ਦਾ ਮਨੀ ਲਾਂਡਰਿੰਗ ਸੀ ਜਾਂ ਡਰੱਗ ਮਨੀ ਸੀਗਾ ਦੂਜੀ ਜਾਂਚ ਮੇਰੀ ਕੀਤੀ ਐਨਡੀਪੀਐਸ ਜਦੋਂ ਮੈਨੂੰ ਗ੍ਰਿਫਤਾਰ ਕੀਤਾ ਜਿਹੜਾ ਕੇਸ ਮੈਂ ਤੁਹਾਨੂੰ ਦੱਸਿਆ ਭਗਵੰਤਪਾਲ ਦੀ ਸਰਕਾਰ ਨੇ 15 ਸਾਲ ਦਾ ਪੀਰੀਅਡ 2008 ਤੋਂ ਲੈ ਕੇ 2023 ਤੱਕ ਜਦੋਂ ਮੈਨੂੰ ਅਰੈਸਟ ਕੀਤਾ 15 ਸਾਲਾਂ ਚ ਜੋ ਕੁਝ ਮੇਰਾ ਆਮਦਨ ਸੀ ਜੋ ਮੈਂ ਖਰਚ ਕੀਤਾ ਉਹ ਸਾਰਾ ਜਦੋਂ ਮਾਮਲਾ ਚੱਕਿਆ ਤੇ ਉਹਦੇ ਚੋਂ ਇਹਨਾਂ ਨੂੰ ਸ਼ਾਇਦ 3-4 ਕਰੋੜ ਰੁਪਏ ਦਾ ਚਲਾਨ ਪੇਸ਼ ਕਰਤਾ ਫਾਜ਼ਿਲਕਾ ਦੀ ਅਦਾਲਤ ਵਿੱਚ ਜਿਹੜਾ ਚਲਾਨ ਜਿਹੜਾ ਕੇਸ ਭਗਵੰਤ ਮਾਨ ਨੇ ਮੇਰੇ ਤੇ ਕੀਤਾ ਇਹ ਜਦ ਦਰਜ ਝੂਠਾ ਐਨਡੀਪੀਐਸ ਦਾ ਉਹ ਆਨਰੇਬਲ ਸੁਪਰੀਮ ਕੋਰਟ ਆਫ ਇੰਡੀਆ ਨੇ ਸਟੇ ਕੀਤਾ ਹੋਇਆ ਜਿਹੜੇ ਲੋਕ ਮੈਨੂੰ ਕਹਿੰਦੇ ਨਾ ਕਿ ਜੀ ਡਰੱਗਸ ਦਾ ਕੰਮ ਕਰਦੇ ਸੀ ਅੱਜ ਮੈਂ ਕਿਸੇ ਤਰ੍ਹਾਂ ਦਾ ਡਰੱਗਸ ਦਾ ਅਕਿਊਜ਼ ਨਹੀਂਗਾ ਔਰ ਉਹ ਸੁਪਰੀਮ ਕੋਰਟ ਨੇ ਹਲੇ ਤੱਕ ਜਿਹੜੀ ਫਾਈਨਲ ਅਗਰੂਮੈਂਟ ਉਹਦੇ ਵਿੱਚ ਹੋਣੀ ਆ ਤਾਂ ਮਤਲਬ ਕਿ ਨਾ ਮੈਂ ਕੋਈ ਔਦਾ ਰਿਆ ਨਾ ਮੈਂ ਕੋਈ ਗਲਤ ਕੰਮ ਕੀਤਾ ਪਰ ਜਾਂਚ ਵਿਜੀਲੈਂਸ ਬਿਊਰੋ ਦੀ ਮੇਰੇ ਖਿਲਾਫ ਹੋ ਰਹੀ ਆ ਔਰ ਪਿੱਛੇ ਅਸੀਂ ਜਦੋਂ ਆ ਇਹ ਹੀ ਪਟੀਸ਼ਨ ਅਸੀਂ ਲੈ ਕੇ ਹਾਈ ਕੋਰਟ ਗਏ ਸੀਗੇ 2 ਮਹੀਨੇ ਪਹਿਲਾਂ ਜਿਹੜਾ ਬਕਾਊ ਮੀਡੀਆ ਨੇ ਕਿਹਾ ਖਹਿਰੇ ਨੂੰ ਝਟਕਾ ਸਰਕਾਰੀ ਵਕੀਲ ਨੇ ਆਣ ਕੇ ਜੱਜ ਸਾਹਿਬ ਨੂੰ ਆਣ ਕੇ ਕਿਹਾ ਕਿ ਅਸੀਂ ਵਿਜੀਲੈਂਸ ਇਨਕੁਆਇਰੀ ਨੰਬਰ ਸੋ ਐਂਡ ਸੋ ਕਰਨੇ ਆ ਲੈਕਿਨ ਅਸੀਂ ਕੋਈ ਕਿਸੇ ਤਰ੍ਹਾਂ ਦਾ ਨਾਂ ਇਹਨਾਂ ਨੂੰ ਨੋਟਿਸ ਕੱਢਿਆ ਨਾ ਇਹਨਾਂ ਦੇ ਖਿਲਾਫ ਕੋਈ ਐਫਆਈਆਰ ਦਰਜ ਕੀਤੀ ਨਾ ਕੋਈ ਅਸੀਂ ਕੋਈ ਐਕਸ਼ਨ ਲੈਣ ਦਾ ਸਾਡਾ ਇਰਾਦਾ ਇਹ 2 ਮਹੀਨੇ ਪਹਿਲਾਂ ਕਹਿ ਕੇ ਚਲੇ ਗਏ ਤੇ ਤੁਰੰਤ ਬਾਅਦ ਹੀ ਇਹਨਾਂ ਨੇ ਮਤਲਬ ਹਾਈ ਕੋਰਟ ਨੂੰ ਵੀ ਮਿਸਲੀਡ ਕੀਤਾ ਝੂਠ ਬੋਲਿਆ ਔਰ ਤੁਰੰਤ ਬਾਅਦ ਸਾਰੇ ਪੰਜਾਬ ਦੀਆਂ ਤਹਿਸੀਲਾਂ 'ਚ ਇਦਾਂ ਦੇ ਨੋਟਿਸ ਕੱਢੇ ਵਿਜੀਲੈਂਸ ਬਿਊਰੋ ਨੇ ਸਾਰੇ ਆ ਤੁਸੀਂ ਦੇਖ ਸਕਦੇ ਹੋ ਆ ਤਹਿਸੀਲਦਾਰ ਫਤਿਹਗੜ੍ਹ ਸਾਹਿਬ ਨੂੰ ਨੋਟਿਸ ਆ ਆ ਤੁਸੀਂ ਤਰੀਕ ਦੇਖ ਸਕਦੇ ਹੋ 1 9 2025 ਨੂੰ ਸਰਕਾਰ ਸਰਕਾਰ ਪੰਜਾਬ ਔਰ ਇਹਦੇ ਚ ਸਾਰੇ ਜਿਹੜੇ ਨਾਮ ਲਿਖੇ ਨੇ ਉਹ ਮੇਰੇ ਸਾਰੇ ਫੈਮਿਲੀ ਦੇ ਮਤਲਬ ਇਥੋਂ ਤੱਕ ਕਿ ਮੇਰੇ ਬੱਚਿਆਂ ਨੂੰ ਵੀ ਸਪੇਅਰ ਨਹੀਂ ਕੀਤਾ ਇਹ ਭਗਵਾਨਤਮਾਨ ਇਹ ਸਾਰੀ ਕਾਰਵਾਈ ਤੋਂ ਬਾਅਦ ਕੀ ਕਹਿੰਦਾ ਜੀ ਅਸੀਂ ਤਾਂ ਕੋਈ ਰੂਟ ਬਦਲਾਖੋਰੀ ਨਹੀਂ ਕਰ ਰਹੇ ਤਾਂ ਪੁਲਿਸ ਇਨਵੈਸਟੀਗੇਟ ਕਰ ਰਹੀ ਹੈ ਅੱਛਾ ਜਦੋਂ ਕੇਜਰੀਵਾਲ ਤੇ ਸਸੋਡਿਆ ਤੇ ਸਤਿੰਦਰ ਜੈਨ ਦੇ ਖਿਲਾਫ 2-2 ਹਜ਼ਾਰ ਕਰੋੜ ਦੇ ਘੁਟਾਲੇ ਆਉਂਦੇ ਨੇ ਉਹਨਾਂ ਨੂੰ ਫੜ ਕੇ ਜੀਲਾ ਚ ਦਿੱਤਾ ਜਾਂਦਾ ਸੀਬੀਆਈ ਤੇ ਈਡੀ ਵੱਲੋਂ ਉਹਨਾਂ ਦੀਆਂ ਜ਼ਮਾਨਤਾਂ ਜਾ ਕੇ ਸੁਪਰੀਮ ਕੋਰਟ ਆਫ ਇੰਡੀਆ ਤੋਂ ਹੁੰਦੀਆਂ ਉਥੇ ਕੋਠਿਆਂ ਤੇ ਖੜ ਕੇ ਚੀਕਾ ਮਾਰਦੇ ਨੇ ਕਿ ਸਾਡੇ ਨਾਲ ਬਹੁਤ ਬਦਲਾਖੋਰੀ ਹੋ ਰਹੀ ਹੈ ਬੀਜੇਪੀ ਏਜੰਸੀਆਂ ਦਾ ਦੁਰਉਪਯੋਗ ਕਰ ਰਹੀ ਹੈ ਪਰ ਖੈਰੇ ਵਰਗੇ ਆਦਮੀ ਦੇ ਖਿਲਾਫ ਜਿਹਦੇ ਖਿਲਾਫ ਪਿਛਲੇ ਤੁਸੀਂ ਇੰਨੀ ਵਾਰ ਜਾਂਚ ਕਰ ਲਈ ਪੰਜ ਮੁਕਦਮੇ ਦਰਜ ਕਰਤੇ ਤੁਹਾਡੀ ਹਲੇ ਬਦਲਾਖੋਰੀ ਦੀ ਪਿਆਸ 부ਜੀ ਨਹੀਂ ਤਾਂ ਅਸੀਂ ਕਰਪਟ ਹੋ ਗਏ ਜਿਹੜੇ 2000 ਕਰੋੜ ਸ਼ਰਾਬ ਘਟਾਲੇ ਚ ਪਸੇ ਨੇ ਜਾਂ 2000 ਕਰੋੜ ਕਲਾਸਰੂਮ ਘਟਾਲੇ ਚ ਪਰਚੇ ਦਰ ਪਰਚੇ ਦਰਜ ਹੋ ਰਹੇ ਨੇ ਉਹ ਬਿਲਕੁਲ ਦੁੱਧ ਤੋਤੇ ਨੇ ਤੇ ਜਿਨ੍ਹਾਂ ਨੇ ਕਦੀ ਕੁਝ ਕੀਤਾ ਹੀ ਨਹੀਂਗਾ ਜਿਨ੍ਹਾਂ ਨੇ ਕੋਈ ਗਲਤ ਕੰਮ ਜ਼ਿੰਦਗੀ ਚ ਨਹੀਂ ਕੀਤਾ ਨਾ ਕੋਈ ਅਹੁਦਾ ਤੇ ਨਾ ਕੋਈ ਪੋਜੀਸ਼ਨ ਮਾਣੀ ਤੇ ਨਾ ਕੋਈ ਇਲ ਗਾਟਨ ਵੈਲਥ ਬਣਾਈ ਉਹ ਸਾਰੇ ਯਾਰ ਉਹ ਬੇਈਮਾਨ ਹੋ ਕੇ ਜਾਂ ਤਾਂ ਫਿਰ ਉੱਥੇ ਮੰਨ ਲੋ ਕਿ ਕੇਜਰੀਵਾਲ ਸਛੋਡੀਆਂ ਵੀ ਬੇਈਮਾਨ ਹੈ ਤੇ ਫਿਰ ਅਸੀਂ ਵੀ ਆਵਾਂਗੇ ਤੁਹਾਡੇ ਕੋਲ ਸਾਹਮਣੇ ਕਹਿੰਨੂ ਕਿ ਹਾਂ ਜੋ ਤੁਸੀਂ ਇਨਕੁਆਇਰੀ ਕਰ ਰਹੇ ਸਾਡੇ ਖਿਲਾਫ ਉਹ ਠੀਕ ਚੱਲਣ ਦਿਓ ਇਹ ਦੋਰੇ ਮਾਪਦਨ ਜਿਹੜੇ ਨੇ ਇਹ ਸਰਾਸਰ ਇਹਦੀ ਮੈਂ ਸਖਤ ਸ਼ਬਦਾਂ ਚ ਨਿਖੇਦੀ ਕਰਦਾ ਅੱਛਾ ਭਗਵੰਤ ਮਾਨ ਨੂੰ ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਵਿੱਚ ਕੀ ਹੋ ਰਿਹਾ ਰਾਜਕਤਾ ਫੈਲੀ ਹੋਈ ਹੈ ਸ਼ੁਕਵਿੰਦਰ ਸਿੰਘ ਵਰਗਾ ਕਲਕੱਤੇ ਵਰਗਾ ਇੱਕ ਸਰਪੰਚ ਨੂੰ ਦਿਨ ਦਿਹਾੜੇ ਗੋਲੀਆਂ ਮਾਰਤੀਆਂ ਇੱਕ ਵਾਰ ਨਹੀਂ ਗੋਲੀ ਵੱਜੀ ਬੇਤਹਾਸ਼ਾ ਕਤਲ ਹੋਏ ਨੇ ਗੈਂਗਸਟਰਸ ਐਕਸਟਰਸ਼ਨ ਸਾਰਾ ਕੁਝ ਹੋ ਰਿਹਾ ਸਾਡਾ ਪੰਜਾਬ ਜਿਹੜਾ ਉਹ 4 ਲੱਖ ਕਰੋੜ ਤੋਂ ਉੱਤੇ ਕਿਰਦਾਈ ਹੈ ਸਾਡੇ ਪੰਜਾਬ ਨੂੰ ਹੁਣੇ ਤਾਜ਼ਾ ਹੜਾਂ ਦੀ ਐਡੀ ਭੈੜੀ ਮਾਰ ਪਈ ਆ ਕਿ ਅਗਰ ਪੰਜਾਬ ਸਰਕਾਰ ਚਾਵੇ ਤਾਂ ਆਪਣਾ ਪੂਰਾ ਫੋਕਸ ਜਿਹੜਾ ਵਾ ਉਹ ਹੜਪੀਟਾਂ ਦੀ ਮਦਦ ਵਿੱਚ ਕਰ ਸਕਦੀ ਆ ਲੇਕਿਨ ਕੋਈ ਇਸਾਰੂ ਕੰਮ ਕਰਕੇ ਨਹੀਂ ਸਿਰਫ ਆਪਣੇ ਵਿਰੋਧੀਆਂ ਨੂੰ ਟਾਂਚਾਂ ਇਚਰਾ ਕਹਾਣੀਆਂ ਕਦੀ ਚੀਤੇ ਦੀ ਕਹਾਣੀ ਕਦੀ ਕੋਈ ਪੈਂਚਰ ਦੀ ਕਹਾਣੀ ਕਦੀ ਕੋਈ ਹੋਰ ਕਹਾਣੀ ਕੱਢ ਕੇ ਨਿਤ ਦਿਨ ਇਹ ਜਿਹੜਾ ਪੰਜਾਬ ਦੇ ਵਿੱਚ ਚੱਲ ਰਿਹਾ ਔਰ ਮੈਂ ਦੋਸਤੋ ਅਸਲ ਜਿਹੜੀ ਅਸਲ ਗੱਲ ਮੈਂ ਕਹਿਣ ਲੱਗਾ ਕਿ ਭਗਵੰਤ ਮਾਨ ਸਿਰਫ ਦਿਖਾਵੇ ਵਾਸਤੇ ਮੁੱਖ ਮੰਤਰੀ ਆ ਉਹ ਜਿਹੜਾ ਗਾਣਾ ਸੀ ਨਾ ਕਿ ਘੁੰਮਣ ਘਮਾਉਣ ਨੂੰ ਤਾਂ ਅਸੀਂ ਰੱਖਿਆ ਥਾਰ ਤੇ ਪਟਾਕੇ ਪਾਉਣ ਨੂੰ ਰੱਖਿਆ ਉਹ ਪਤਾ ਨਹੀਂ ਕਿਹੜਾ ਬੁਲੇਟ ਮੋਟ ਸੀ ਉਹਨਾਂ ਨੂੰ ਕੁਝ ਜ਼ਿਆਦਾ ਇਦਾਂ ਤੁਕਾ ਆਉਂਦੀਆਂ ਨਹੀਂ ਗੀਆਂ ਇਹ ਸਿਰਫ ਦਿਖਾਵੇ ਵਾਸਤੇ ਮੁੱਖ ਮੰਤਰੀ ਆ ਅਸਲ ਸਾਰੀ ਕਾਰਵਾਈ ਦਿੱਲੀ ਦੇ ਕੇਜਰੀਵਾਲ ਤੇ ਸਸੋਡੀਆਂ ਚਲਾ ਰਹੇ ਔਰ ਦਿੱਲੀ ਵਿੱਚ ਬੈਠ ਕੇ ਇਹਨਾਂ ਨੇ ਉੱਥੇ ਇੱਕ ਬਕਾਇਦਾ ਤੌਰ ਤੇ ਅੱਡਾ ਬਣਾਇਆ ਜਿੱਥੇ ਬਦਲਾਖੋਰੀ ਦੇ ਵਾਸਤੇ ਲਿਸਟਾਂ ਬਣਾਈਆਂ ਜਾਂਦੀਆਂ ਨੇ ਜਿਹੜੀ ਹਿਟਲਿਸਤ ਤਿਆਰ ਕੀਤੀ ਜਾਂਦੀ ਕਿ ਕਿਹੜੇ ਕਿਹੜੇ ਆਦਮੀ ਨੂੰ ਛਿ ਠੋਕਣਾ ਵਾ ਇਹਨਾਂ ਦੇ ਵਿੱਤ ਮੰਤਰੀ ਕਹਿੰਦਾ ਵਿਧਾਨ ਸਭਾ ਦੇ ਕਿ ਬਾਜਵਾ ਸਾਹਿਬ ਤੁਹਾਨੂੰ ਠੋਕ ਦੇਾਂਗੇ ਮੈਂ ਔਰ ਇਹ ਜਿੰਨੇ ਬੰਦਿਆਂ ਨੂੰ ਇਹਨਾਂ ਨੇ ਅਰੈਸਟ ਕੀਤਾ ਮੈਂ ਤੁਹਾਨੂੰ ਸਾਰਿਆਂ ਨੂੰ ਪੁੱਛਣਾ ਚਾਹੁੰਦਾ ਕਦੀ ਕਿਸੇ ਦੇ ਖਿਲਾਫ ਕੋਈ ਲੌਜੀਕਲ ਕਾਰਵਾਈ ਪਹੁੰਚੀ ਆ ਜੀ ਚਾਹੇ ਉਹ ਮਾਲਵਿੰਦਰ ਮਾਲੀ ਨੂੰ ਫੜਿਆ ਚਾਹੇ ਉਹ ਖ ਚਾਹੇ ਹੋ ਭਾਰਤ ਪੂਸ਼ਨ ਆਸ਼ਰੂ ਫੜਿਆ ਚਾਹੇ ਹੋ ਸਾਧੂ ਸਿੰਘ ਧਰਮਸੋਤ ਨੂੰ ਫੜਿਆ ਚਾਹੇ ਉਹ ओपी सोनी ਨੂੰ ਫੜਿਆ ਚਾਹੇ ਉਹ ਭਾਨੇ ਸਿੱਧੂ ਨੂੰ ਫੜਿਆ ਜਾਂ अनेका ਬੰਦਿਆਂ ਦੇ ਖਿਲਾਫ ਇਹਨਾਂ ਨੇ ਮੁਕਦਮੇ ਬਣਾ ਕੇ ਉਹਨਾਂ ਨੂੰ ਜਿਲਾ ਚ ਛੁੱਟਤਾ ਕੀ ਅੱਜ ਤੱਕ ਕੋਈ ਕਿਸੇ ਨੂੰ ਸਜ਼ਾ ਹੋਈ ਆ ਕੋਈ ਚਲਾਨ ਜਾਂ ਕਿਸੇ ਕੋਈ ਕੇਸ ਕਿਸੇ ਲੌਜੀਕਲ ਕਨਕਲੂਜਨ ਤੇ ਪਹੁੰਚਿਆ ਨਹੀਂ ਪਹੁੰਚਿਆ ਔਰ ਇਹ ਕਹਿੰਦਾ ਸੀਗਾ ਕਿ ਮੈਂ ਜੀ ਕ腐ਸ਼ਨ ਦੇ ਪੈਸੇ ਕਢਾ ਕੇ ਪੰਜਾਬ ਦੇ ਖਜ਼ਾਨੇ ਵਿੱਚ ਜਮ੍ਹਾਂ ਕਰਾਉਂਗਾ ਭਗਵੰਤਮਾਨ ਨੂੰ ਪੁੱਛਣਾ ਚਾਹੁੰਨਾ ਪੰਜੀ ਜਮ੍ਹਾਂ ਕਰਾਈਏ ਪੰਜੀ ਚੰਗਾ ਦੁੱਕੀ ਜਮ੍ਹਾਂ ਕਰਾਈਏ ਤਾਂ ਦੱਸ ਦਿਓ ਮੈਨੂੰ ਇੱਕ ਨਵੇਂ ਪੈਸੇ ਦਾ ਖਜ਼ਾਨੇ 'ਚ ਕੋਈ ਮੋੜਾ ਨਹੀਂ ਔਰ ਜਿਨ੍ਹਾਂ ਲੋਕਾਂ ਦੇ ਖਿਲਾਫ ਕਾਰਵਾਈ ਹੋਈ ਅਲਟੀਮੇਟਲੀ ਹਾਈ ਕੋਰਟ ਨੇ ਮਦਖਲਤ ਕਰਕੇ ਉਹ ਬਹੁਤੇ ਮੁਕਦਮੇ ਕੁਆਸ਼ ਕਰ ਦਿੱਤੇ ਨੇ ਜਿਵੇਂ ਮੇਰਾ ਐਨਡੀਪੀਐਸ ਦਾ ਮੁਕਦਮਾ ਸੁਪਰੀਮ ਕੋਰਟ ਆਫ ਇੰਡੀਆ ਨੇ ਉਹਨੂੰ ਉਹਦੇ ਤੇ ਰੋਕ ਲਾਈ ਹੋਈ ਆ ਤਾਂ ਫਿਰ ਟੋਟਲ ਆਊਟਕਮ ਕੀ ਆ ਆ ਜਿੰਨਾ ਬਦਲਾਖੋਰੀ ਕਰਦੇ ਨੇ ਫੜਦੇ ਨੇ ਜਿਵੇਂ ਵਿਕਰਮ ਜੀਠੀਆ ਨੂੰ ਵੀ ਫੜਿਆ ਇਹ ਖੱਜਲ ਖਵਾਰੀ ਆ 4 5 6 ਮਹੀਨੇ ਦਾ ਜੇਲ੍ਹ ਦਾ ਪ੍ਰੋਸੈਸ ਹੈ ਕਿਉਂਕਿ ਥੱਲੇ ਜ਼ਮਾਨਤ ਨਹੀਂ ਮਿਲਦੀ ਅਲਟੀਮੇਟਲੀ ਹਾਈ ਕੋਰਟ 'ਚ ਜਾ ਕੇ ਬੇਲ ਮਿਲਦੀ ਆ ਇਹਨਾਂ ਦਾ ਮਕਸਦ ਆ ਕਿ ਇਨ ਇਹਨਾਂ ਦੀ ਜਿਹੜੀ ਬਦਲਾਖੋਰੀ ਦੀ ਪਿਆਸ ਹੈ ਬਸ ਉਹ ਬੁਝਾਉਂਦੇ ਨੇ ਆਪਣੇ ਮਨ ਦੀ ਸ਼ਾਂਤੀ ਵਾਸਤੇ ਚੱਕ ਕੇ ਲੋਕਾਂ ਨੂੰ ਅੰਦਰ ਦੇਂਦੇ ਕਿਉਂਕਿ ਕਿਸੇ ਦੇ ਖਿਲਾਫ ਕੋਈ ਕਾਰਵਾਈ ਨਤੀਜੇ ਤੇ ਨਹੀਂ ਪਹੁੰਚਣੀ ਵਿਕਰਮ ਜਿੱਠੇ ਦੇ ਖਿਲਾਫ ਜਿਹੜਾ ਚਲਾਨ ਪੇਸ਼ ਕੀਤਾ ਉਹਦੇ 'ਚ ਖਰੇ 45000 ਪੇਜ ਲਾਏ ਨੇ ਸ਼ਾਇਦ 200 ਗਵਾ ਰੱਖਿਆ ਸਰਕਾਰੀ ਅਗਰ 200 ਗਵਾਈਆਂ ਕਰਾਉਣੀਆਂ ਹੋਣ ਅਦਾਲਤਾਂ ਵਿੱਚ ਘੱਟੋ-ਘੱਟ 15 ਤੋਂ 20 ਸਾਲ ਦਾ ਸਮਾਂ ਚਾਹੀਦਾ ਇਹਦਾ ਮਤਲਬ ਆਮ ਆਦਮੀ ਪਾਰਟੀ ਕੇਜਰੀਵਾਲ ਔਰ ਭਗਵੰਤ ਮਾਨ ਇੰਟਰਸਟਿਡ ਇਨਗੇ ਕਿ ਕਿਸੇ ਕੇਸ ਨੂੰ ਕਿਸੇ ਸਿੱਟੇ ਤੇ ਪਹੁੰਚਾਇਆ ਜਾ ਸਕੇ ਜਾਂ ਕਿਸੇ ਨੂੰ ਸਜ਼ਾ ਦਵਾਈ ਜਾ ਸਕੇ ਇਹ ਸਿਰਫ ਸਰਕਾਰੀ ਤੰਤਰ ਨੂੰ ਵਰਤ ਕੇ ਤੇ ਆਪਣੇ ਵਿਰੋਧੀਆਂ ਦੀ ਜ਼ੁਬਾਨ ਬੰਦ ਕਰਾਉਣ ਲਈ ਉਹਨਾਂ ਨੂੰ ਡਰਾਉਣ ਧਮਕਾਉਣ ਦੇ ਨਜ਼ਰੀਏ ਨਾਲ ਬਦਲਾਖੋਰੀ ਦੇ ਨਤੀਜੇ ਦੇ ਨਾਲ ਇਹਨਾਂ ਨੂੰ ਅੰਦਰ ਚੇਲਾ ਵਿੱਚ ਛੁੱਟਿਆ ਜਾ ਰਿਹਾ ਤੇ ਮੈਂ ਕੋਈ ਵੀ ਵਿਅਕਤੀ ਜੇਲ੍ਹ ਐਵੇਂ ਕਿਉਂ ਜਾਵੇ ਜੀ ਮੈਨੂੰ ਆਪਣੇ ਬਚਾਓ ਬਚਾਅ ਕਰਾਉਣ ਦਾ ਕੋਈ ਅਧਿਕਾਰ ਨਹੀਂ ਹੈਗਾ ਜਿਹੜਾ ਬਾਬਾ ਸਾਹਿਬ ਅੰਬੇਦਕਰ ਦੀ ਸੰਵਿਧਾਨ ਦੀ ਤੁਸੀਂ ਦੁਹਾਈ ਮਚਾਉਨੇ ਉਹਨਾਂ ਨੇ ਸਾਨੂੰ ਰਾਈਟ ਦਿੱਤਾ ਕਿ ਅਸੀਂ ਕੋਰਟ ਜਾ ਸਕਦੇ ਹਾਂ ਅਸੀਂ ਹਾਈ ਕੋਰਟ ਜਾ ਸਕਦੇ ਅਸੀਂ ਸੁਪਰੀਮ ਕੋਰਟ ਜਾ ਸਕਦੇ ਆਪਣੇ ਆਪ ਨੂੰ ਬਚਾਉਣਾ ਭਗਵੰਤ ਮਾਨ ਕੋਈ ਗਲਤ ਗੱਲ ਹੈ ਤਾਂ ਚਲੋ ਹੁਣ ਸਮਾਂ ਦੱਸੇਗਾ ਜਿੱਦਨ ਤੁਹਾਡੇ ਤੇ ਆਣ ਕੇ ਪਵੇਗੀ ਜਾਂ ਜਿੱਦਾਂ ਕੇਜਰੀਵਾਲ ਤੇ ਸਸੋਡੀਆਂ ਤੇ ਪੈ ਰਹੀ ਆ ਉਹ ਭੱਜੇ ਫਿਰਦੇ ਨੇ ਨਾ ਸਾਰੇ ਉਹ ਛਿਪਦੇ ਨੇ ਨਾ ਉਹ ਵੀ ਤਾਂ ਡਰਦੇ ਨੇ ਨਾ ਉਹ ਕਹਿੰਦੇ ਨੇ ਕਿ ਜੀ ਬਦਲਾਖੋਰੀ ਹਮਾਰੇ ਸਾਥ ਹੋ ਰਹੀ ਜੀ ਭਾਜਪੀ ਬਹੁਤ ਹਮਾਰੇ ਸਾਥ ਧੱਕਾ ਕਰ ਰਹੀ ਹੈ ਤੇ ਜਾਂ ਤਾਂ ਫਿਰ ਨਾ ਕਹਿਣ ਉਥੇ ਨਾ ਬੋਲੋ ਨਾ ਤੁਸੀਂ ਧਰਨੇ ਲਾਇਆ ਕਰੋ ਇਸ ਕਰਕੇ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ ਕਿ ਥੋੜਾ ਬਹੁਤਾ ਨਾ ਉਸ ਪ੍ਰਮਾਤਮਾ ਵਾਹਿਗੁਰੂ ਰੱਬ ਤੋਂ ਡਰ ਇਹ ਰਾਜ ਭਾਗ ਸਦਾ ਨਹੀਂ ਰਹਿੰਦੇ ਹੁੰਦੇ। ਔਰ ਰਾਜ ਭਾਗ ਤਾਂ ਤੇਰੇ ਕੋਲ ਹੈ ਹੀ ਨਹੀਂਗਾ। ਡੀਜੀਪੀ ਤੁਸੀਂ ਨਹੀਂ ਲਾ ਸਕਦੇ। ਹੋਮ ਸੈਕਟਰੀ ਤੁਸੀਂ ਨਹੀਂ ਲਾ ਸਕਦੇ। ਚੀਫ ਸੈਕਟਰੀ ਤੁਸੀਂ ਨਹੀਂ ਲਾ ਸਕਦੇ। ਸਾਰੇ ਦਿੱਲੀ ਵਾਲਿਆਂ ਨੇ ਗੈਰ ਪੰਜਾਬੀ ਇੱਥੇ ਬੰਦੇ ਬਿਠਾਏ ਹੋਏ ਨੇ। ਸਾਰੇ ਪ੍ਰਮੁੱਖ ਅਹੁਦਿਆਂ ਦੇ ਉੱਤੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਤੋਂ ਲੈ ਕੇ ਪੰਜਾਬ ਪੋਲੂਸ਼ਨ ਕੰਟਰੋਲ ਬੋਰਡ ਤੋਂ ਲੈ ਕੇ ਗੈਰ ਪੰਜਾਬੀ ਆ ਗਏ ਨੇ। ਸਾਰੀਆਂ ਸਰਕਾਰੀ ਨੌਕਰੀਆਂ ਗੈਰ ਪੰਜਾਬੀ ਲੈ ਕੇ ਜਾ ਚੁੱਕੇ ਨੇ। ਆ ਹੁਣੇ ਤਾਜ਼ਾ ਸਦ ਸਭਾ ਦਾ ਮੈਂਬਰ ਬਣਾਉਣਾ ਸੀਗਾ। ਉਹ ਆਣ ਕੇ ਇੱਕ ਬਹੁਤ ਅਰਬਪਤੀ ਨੂੰ ਰਾਜ ਸਭਾ ਦਾ ਮੈਂਬਰ ਬਣਾਇਆ ਗਿਆ ਔਰ ਇਹ ਫੈਸਲਾ ਕੇਜਰੀਵਾਲ ਤੇ ਸਸੋਡੀਆਂ ਨੇ ਕੀਤਾ ਉਹਨੇ ਗੁਲਦਸਤਾ ਵੀ ਸਭ ਤੋਂ ਪਹਿਲਾਂ ਜਾ ਕੇ ਸਸੋਡੀਆਂ ਨੂੰ ਫੜਾਇਆ ਵਾ ਮਤਲਬ ਭਗਵੰਤ ਮਾਨ ਨੂੰ ਇਸ ਰਿਲੇਵੈਂਟ ਤੇ ਲਾਇਕ ਵੀ ਨਹੀਂ ਸਮਝਿਆ ਕਿ ਅਸੀਂ ਇਹਨੂੰ ਮਿਲ ਕੇ ਇਹਦਾ ਧੰਨਵਾਦ ਕੀਤਾ ਜਾਵੇ ਕਿਸੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਨੂੰ ਮੌਕਾ ਨਹੀਂ ਮਿਲਿਆ 7 8 ਰਾਜ ਸਭਾ ਦੇ ਮੈਂਬਰ ਬਣਾਏ ਇਹਨਾਂ ਨੇ ਪੰਜਾਬ ਦੇ ਵਿੱਚ ਮੈਂ ਆਮ ਆਦਮੀ ਦੇ ਪਾਰਟੀ ਦੇ ਵਲੰਟੀਅਰ ਜਿਹੜੇ ਕਿ ਜਜ਼ਬਾਤੀ ਲੋਕ ਨੇ ਉਹਨਾਂ ਨੂੰ ਕਹਿਣਾ ਚਾਹੁੰਨਾ ਕਿਉਂ ਮਗਰ ਲੱਗੇ ਇਹਨਾਂ ਦੇ ਯਾਰ ਕਿਉਂ ਦਰਿਆ ਚੱਕੀ ਜਾਂਦੇ ਹੋ ਇਹਨਾਂ ਦੀਆਂ ਕਿਉਂ ਇਹਨਾਂ ਦੇ ਇਨਾਂ ਦੀ ਖਾਤਰ ਸੋਸ਼ਲ ਮੀਡੀਆ ਤੇ ਕਿਉਂ ਤੁਸੀਂ ਗਾਲ੍ਹਾਂ ਖਾਰੇ ਹੋ ਤੁਸੀਂ ਪੰਜਾਬ ਦੇ ਅੱچھے ਲੋਕ ਹੋ ਔਰ ਇਹਨਾਂ ਨੇ ਪੰਜਾਬ ਦੇ ਵਿੱਚ ਐਨਐਸਏ ਲਾ ਕੇ ਸਾਡੇ ਨੌਜਵਾਨਾਂ ਨੂੰ ਡਿਬਰੂ ਗੜ੍ਹ ਵਰਗੀਆਂ ਆਸਾਮ ਦੀਆਂ ਜ਼ਿਲ੍ਹਿਆਂ ਵਿੱਚ 3 ਸਾਲਾਂ ਤੋਂ ਡੱਕਿਆ ਹੋਇਆ ਵਾ ਸਾਡੇ ਕਿਸਾਨਾਂ ਨੂੰ ਬੇਰਹਿਮੀ ਦੇ ਨਾਲ ਡਾਂਗਾ ਨਾਲ ਕੁੱਟਿਆ ਬੁਲਡੋਜ਼ਰ ਚਲਾਏ ਟਰੈਕਟਰ ਚੋਰੀ ਕਰਲੇ ਟਰਾਲੀਆਂ ਚੋਰੀ ਕਰ ਲੀਆਂ ਇਹਨਾਂ ਦੇ ਐਮਐਲਏਜ਼ ਨੇ ਪੰਜਾਬ ਦੇ ਵਿੱਚ ਬੇਤਹਾਸ਼ਾ ਲੁੱਟ ਮਚਾਈ ਹੋਈ ਆ ਇੱਥੇ ਖੈਰੇ ਖਿਲਾਫ ਤੋਂ ਵੱਡੀ ਛੇਤੀ ਵਿਜੀਲੈਂਸ ਇਨਕੁਆਇਰੀ ਤੇ 5 ਪਰਚੇ ਕਟਾਰੂ ਚੱਕ ਦੇ ਖਿਲਾਫ ਕੋਈ ਐਕਸ਼ਨ ਲਿਆ ਕਦੀ? ਪੁਖਤਾ ਸਬੂਤ ਗਵਰਨਰ ਪੰਜਾਬ ਨੇ ਲਿਖ ਕੇ ਭੇਜੇ ਪੰਜਾਬ ਸਰਕਾਰ ਨੂੰ। ਸਰਬਜੀਤ ਕੌਰ ਮਾਨੂਕੇ ਨੇ ਐਨਆਰਆਈ ਦੀ ਕੋਠੀ ਜਗਰੌਂ ਚ ਦਬਲੀ ਕੋਈ ਐਕਸ਼ਨ ਲਿਆ ਉਹਦੇ ਖਿਲਾਫ ਸਰਾਰੀ ਦੇ ਖਿਲਾਫ ਕੋਈ ਐਕਸ਼ਨ ਲਿਆ। ਅਮਿਤ ਰਤਨ ਦੇ ਖਿਲਾਫ ਕੋਈ ਐਕਸ਼ਨ ਲਿਆ, ਡਾਕਟਰ ਵਿਜੇ ਸਿੰਘਲਾ ਦੇ ਖਿਲਾਫ ਕੋਈ ਐਕਸ਼ਨ ਲਿਆ। ਤੁਹਾਡੇ ਐਮਐਲਏ ਤਿੰਨ ਤਿੰਨ ਚਾਰ ਚਾਰ ਏਕੜ ਦੇ ਫਾਰਮ ਹਾਊਸ ਬਣਾ ਰਹੇ। ਕਦੀ ਕਿਸੇ ਦੇ ਖਿਲਾਫ ਵਿਜੀਲੈਂਸ ਬਿਊਰੋ ਦੀ ਡੀਏ ਦੀ ਇਨਕੁਆਇਰੀ ਆਰਡਰ ਕੀਤੀ ਨਹੀਂ ਕੀਤੀ। ਔਰ ਜਿਹੜਾ ਮੈਂ ਕਹਿ ਰਿਹਾ ਸੀਗਾ ਕਿ ਰਾਜ ਸਭਾ। ਭਗਵੰਤ ਮਾਨ ਦੇ ਹੱ ਇਹ ਤਾਂ ਮੈਂ ਇੱਥੇ ਇਹੀ ਕਹੂੰਗਾ ਕਿ ਲੱਖ ਦੀ ਲੰਨਤ ਇਹੋ ਜਿਹੇ ਰਾਜ ਨੂੰ ਆ। ਸਿਰਫ ਗੱਡੀਆਂ ਝੂਟਣ ਲਈ ਜਹਾਜ਼ ਚੜ੍ਹਨ ਵਾਸਤੇ ਹੈਲੀਕਾਪਟਰ ਘੁੰਮਣ ਵਾਸਤੇ ਔਰ ਆਪਣੇ ਵਿਰੋਧੀਆਂ ਤੇ ਤੰਜ਼ ਕੱਸਣ ਲਈ ਔਰ ਐਡਾ ਹੰਕਾਰ ਮਤਲਬ ਮੈਂ ਬਹੁਤ ਆਗੂ ਦੇਖੇ ਪੰਜਾਬ ਦੇ ਦੇਸ਼ ਵਿੱਚ ਵੀ ਦੇਖੇ ਨੇ। ਮੈਂ ਮੁੱਖ ਮੰਤਰੀ ਵੀ ਬੜੇ ਪੰਜਾਬ ਦੇ ਵਿੱਚ ਦੇਖੇ ਲੇਕਿਨ ਇੰਨਾ ਹੰਕਾਰ ਜਿਹੜਾ ਮਤਲਬ ਅੱਤ ਤੇ ਖੁਦਾ ਦਾ ਵੈਰ ਪਹੁੰਚਿਆ ਹੋਇਆ ਇੰਨਾ ਹੰਕਾਰ ਮੈਂ ਨਹੀਂ ਆਪਣੀ ਜ਼ਿੰਦਗੀ ਚ ਕਦੀ ਦੇਖਿਆ ਇਸ ਲਈ ਮੇਰੇ ਵੀਰੋ ਮੇਰਾ ਫਰਜ਼ ਹੈਗਾ ਇਹਨੂੰ ਠੀਕ ਤਰੀਕੇ ਨਾਲ ਤੱਥਾਂ ਦੇ ਆਧਾਰਤ ਸਾਰੇ ਮੁਕਦਮਿਆਂ ਦਾ ਵੇਰਵਾ ਦੇ ਕੇ ਵਿਜੀਲੈਂਸ ਇਨਕੁਆਇਰੀ ਦਾ ਨੰਬਰ ਦੇ ਕੇ ਜੋ ਕੁਝ ਮੇਰੇ ਖਿਲਾਫ ਕੀਤਾ ਜਾ ਰਿਹਾ ਹੁਣ ਫੈਸਲਾ ਤੁਹਾਡੇ ਹੱਥ ਵਿੱਚ ਆ ਤੁਹਾਨੂੰ ਜੇ ਲੱਗਦਾ ਵਾ ਕਿ ਹਾਂ ਰੂਟੀਨ ਇਨਕੁਆਇਰੀਆਂ ਹੋ ਰਹੀਆਂ ਪੰਜ ਪੰਜ ਪਰਚੇ ਕਿਸੇ ਐਮਐਲਏ ਦੇ ਤੋਂ ਰੂਟੀਨ ਹੀ ਹੋ ਸਕਦੇ ਨੇ ਜੀ ਔਰ ਛਵੀਂ ਇਨਕੁਆਇਰੀ ਵਿਜੀਲੈਂਸ ਦੀ ਤੋਂ ਰੂਟੀਨ ਛੋ ਸਕਦੀ ਆ ਇਹ ਤੁਸੀਂ ਦੇਖਣਾ ਵਾ ਕਿ ਕੀ ਇਹ ਜੈਨੂਇਨ ਇਨਕੁਆਇਰੀਆਂ ਹੋ ਰਹੀਆਂ ਕਿ ਪਦਲਾਖੋਰੀ ਹੋ ਰਹੀ ਆ ਕਿਉਂਕਿ ਮੇਰੇ ਅਨੁਸਾਰ ਮੈਂ ਤਾਂ ਆਪਣੇ ਇਸ ਪਿੰਡੇ ਦੇ ਹੰਡਾਇਆ ਵਾ ਮੇਰੇ ਅਨੁਸਾਰ ਇਹ ਪਿਓਰ 100% ਪੋਲਿਟਿਕਲ ਵਿੰਡੇਟਾ ਵਾ ਹਾਂ ਅਸੀਂ ਫੇਸ ਕਰਾਂਗੇ ਅਗਰ ਕੋਈ ਨੌਬਤ ਆ ਗਈ ਜੇਲ੍ਹ ਵੀ ਜਾਣਾ ਪਿਆ ਜੇਲ੍ਹ ਜਾ ਕੇ ਅਸੀਂ ਝੁਕਣਾ ਥੋੜੋ ਆ ਤੁਸੀਂ ਜਿੰਨੇ ਬੰਦਿਆਂ ਨੂੰ ਜੇਲ੍ਹ ਵਿੱਚ ਭੇਜਿਆ ਦੱਸੋ ਮਾਲਵਿੰਦਰ ਮਾਲੀ ਦੀ ਜ਼ੁਬਾਨ ਬੰਦ ਕਰਾ ਲਈ ਗਿਆ ਭਾਨੇ ਸਿੱਧੂ ਦੀ ਜ਼ੁਬਾਨ ਬੰਦ ਕਰਾ ਲਈ ਲੈ ਵਿਕਰਮ ਜੀਠੀਏ ਦੀ ਕੁਝ ਸਮੇਂ ਬਾਅਦ ਜਦੋਂ ਬੇਲ ਹੋਵੇਗੀ ਆਪਾਂ ਦੇਖਦੇ ਹਾਂ ਤੁਸੀਂ ਉਹਦੀ ਜ਼ਮਾਨ ਜ਼ੁਬਾਨ ਬੰਦ ਕਰਾ ਲਈ ਤੇ ਫਾਇਦਾ ਕੀ ਇਸ ਗੱਲ ਕਰੰਦਾ ਇਹਦੇ ਨਾਲ ਤਾਂ 100 ਵਾਲੀ ਚੰਗਾ ਵਾ ਕਿ ਤੁਸੀਂ ਬਿਠਾ ਕੇ ਆਪਸ ਵਿੱਚ ਬੈਠ ਕੇ ਗੱਲ ਕਰਦੇ ਜਾਂ ਤੁਹਾਨੂੰ ਜੇ ਕੋ ਲੱਗਦੀ ਕਿ ਆ ਫਲਾਨੀ ਗੱਲ ਕੋ ਗਲਤ ਕਹਿ ਰਿਹਾ ਵਾ ਤੁਸੀਂ ਬੈਠ ਕੇ ਲੌਜੀਕਲੀ ਲੜਾਈ ਤਾਂ ਸਿਆਸੀ ਆ ਸਾਡੀ ਤੁਸੀਂ ਸਾਡੇ ਨਾਲ ਡਾਇਲੌਗ ਦੇ ਵਿੱਚ ਆਣ ਕੇ ਬਹਿਸ ਕਰ ਲਓ ਕਿਤੇ ਮੌਕਾ ਰੱਖ ਲਓ ਕਿਤੇ ਆਣ ਕੇ ਖੁੱਲੀ ਚੁਣੌਤੀ ਸਾਰੇ ਪੰਜਾਬ ਦੇ ਮੁੱਦਿਆਂ ਦੇ ਉੱਤੇ ਬਹਿਸ ਰੱਖ ਲਓ ਉਹ ਤਾਂ ਆਪ ਕਰਨੀ ਨਿਗੀ ਸਿਰਫ ਕਿਉਂਕਿ ਤੰਤਰ ਤੁਹਾਡੇ ਕੋਲ ਆ ਸਰਕਾਰੀ ਅਮਲਾ ਨਾਲ ਆ ਤੇ ਤੁਹਾਡੇ ਤੁਹਾਨੂੰ ਐ ਲੱਗਦਾ ਕਿ ਸਾਡਾ ਹੁਣ ਰਾਜ ਕਦੀ ਖਤਮ ਨਹੀਂ ਹੋਣਾ ਪਰ ਮੈਂ ਉਸ ਅਕਾਲਪੁਰਖ ਵਾਹਿਗੁਰੂ ਨੂੰ ਹਾਜ਼ਰ-ਨਾਜ਼ਰ ਮੰਨ ਕੇ ਕਹਿ ਸਕਦਾ ਔਰ ਜੋ ਮੈਂ ਰੋਜ਼ ਪਾਲਸ ਦੇਖ ਲੈਣਾ ਸੋਸ਼ਲ ਮੀਡੀਆ ਦੇ ਉੱਤੇ ਤੁਹਾਡੇ ਪੇਜਾਂ ਤੇ ਕਦੀ ਕਮੈਂਟ ਪੜ ਲਿਆ ਕਰੋ ਆਮ ਆਦਮੀ ਪਾਰਟੀ ਦੇ ਪੇਜ ਤੇ ਚਲ ਜਾਓ ਭਗਵੰਤ ਮਾਨ ਦੇ ਪੇਜ ਤੇ ਚਲ ਜਾਓ ਕੇਜਰੀਵਾਲ ਦੇ ਟਵਿੱਟਰ ਤੇ ਚਲ ਜਾਓ ਥੱਲੇ ਕਰੀ ਪੜ ਲਓ ਚੰਗੀ ਤਰ੍ਹਾਂ ਲੋਕ ਕੀ ਕਹਿ ਰਹੇ ਨੇ ਲੋਕਾਂ ਨੇ ਤੁਹਾਨੂੰ ਅਸਲੀ ਅੱਛੀ ਤਰ੍ਹਾਂ ਪਹਿਚਾਨ ਲਿਆ ਕਿ ਇਹ ਐਂਟੀ ਸਿੱਖ ਵੀ ਨਹੀਂ ਇਹ ਐਂਟੀ ਕਿਸਾਨ ਵੀ ਨਹੀਂ ਔਰ ਇਹ ਐਂਟੀ ਪੰਜਾਬ ਵੀ ਨਹੀਂ ਔਰ ਇਹ ਸਤਾਈ ਵਿੱਚ ਆਣ ਕੇ ਲੋਕੀ ਤੁਹਾਨੂੰ ਦੱਸਣਗੇ ਚਲੋ ਉਹ ਗੱਲ ਲੱਗਿਆ ਕਿ ਤੁਹਾਡੇ ਕੋਲ ਹੁਣ ਸਾਲ ਡੇਢ ਸਾਲ ਦਾ ਤੁਸੀਂ ਜਿੰਨਾ ਆਪਣਾ ਜ਼ੋਰ ਲਾ ਸਕਦੇ ਆ ਆਪਣੇ ਵਿਰੋਧੀਆਂ ਦੇ ਖਿਲਾਫ ਲਾ ਲਓ ਲੇਕਿਨ ਜੇ ਤੁਸੀਂ ਕਹੋ ਕਿ ਇਦਾਂ ਦੇ ਪਰਚੇ ਝੂਠੇ ਕਰਕੇ ਇਨਕੁਆਇਰੀ ਕਰਾ ਕੇ ਕਿਸੇ ਦੀ ਜ਼ੁਬਾਨ ਬੰਦ ਕਰਾ ਸਕਦੇ ਨਹੀਂ ਕਰ ਸਕਦੇ ਉਹ ਤਾਂ ਇੱਕੋ ਹੀ ਉਸ ਅਕਾਲ ਪੁਰਖ ਤੋਂ ਤਾਂ ਬੰਦੇ ਨੂੰ ਭੈ ਤੇ ਡਰ ਹੋ ਸਕਦਾ ਜਿਹੜਾ ਕਿ ਭਗਵੰਤ ਮਾਨ ਮੰਨੂ ਤੁਹਾਨੂੰ ਤੇਰੇ ਕੈਰੈਕਟਰ ਵਿੱਚ ਮੈਨੂੰ ਨਜ਼ਰ ਨਹੀਂ ਆਉਂਦਾ ਤਾਂ ਹੀ ਉਹ ਮੈਂ ਸ਼ੁਰੂ ਚ ਟੁਕ ਪੜੀ ਸੀਗੀ ਜਿਹੜੀ ਖੋਤੇ ਵਾਲੀ ਤੁਹਾਨੂੰ ਗੱਲ ਸੁਣਾਈ ਆ ਸੋ ਮੇਰੇ ਵੀਰੋ ਆਹ ਮੇਰੀ ਅਸਲੀ ਕਹਾਣੀ ਸੀਗੀ ਜੋ ਮੇਰੇ ਨਾਲ ਵਾਪਰਿਆ ਔਰ ਜੋ ਕੁਝ ਹੋਣ ਵੀ ਹੋ ਰਿਹਾ ਫੈਸਲਾ ਤੁਹਾਡੇ ਹੱਥ ਵਿੱਚ ਹੈ ਅਗਰ ਤੁਹਾਨੂੰ ਮੇਰੀ ਗੱਲਾਂ ਠੀਕ ਲੱਗੀਆਂ ਜੈਨੂਨ ਮੇਰੇ ਫੇਸ਼ੀਅਲ ਐਕਸਪ੍ਰੈਸ਼ਨ ਦੇਖ ਲਓ ਮੇਰੀ ਬਾਡੀ ਲੈਂਗੁਏਜ ਦੇਖ ਲਓ ਅਗਰ ਤੁਹਾਨੂੰ ਠੀਕ ਲੱਗੀਆਂ ਇਸ ਵੀਡੀਓ ਨੂੰ ਜਿਆਦਾ ਤੋਂ ਜਿਆਦਾ ਸ਼ੇਅਰ ਕਰਨਾ ਆਪਣੇ ਆਪਣੇ ਫੇਸਬੁੱਕ ਆਈਡੀ ਦੇ ਤਾਂ ਕਿ ਇਹ ਮੈਸੇਜਰ ਆ ਮੈਸੇਜ ਇੱਕ ਅੱਲਾ ਸਰਕਾਰ ਤੱਕ ਨਹੀਂ ਇਹ ਆਵਾਮ ਤੱਕ ਪਹੁੰਚ ਸਕੇ ਮੇਰੇ ਨਾਲ ਜੁੜਨ ਨਾਲ ਸੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ